ਹੈਗੇ ਨਜਾਇਜ਼ ਗੱਡੀਆਂ ਖੜੀਆਂ ਵਾ, ਐਨੇ ਐਨੇ ਮਹੀਨੇ ਤੋਂ ਖੜੀਆਂ। ਅਗਰ ਇਹ 3 ਦਿਨ ਚ ਚੱਕ ਲੈਣਗੇ ਠੀਕ ਹੈ, ਨਹੀਂ ਤਾਂ ਨਗਰ ਕੌਂਸਲ ਨੰਗਲ ਲੈ ਜਾਏਗੀ ਇਹਨਾਂ ਨੂੰ। ਕਰੋ ਇਹਨਾਂ ਨੂੰ ਨੋਟਿਸ ਕੱਢੋ ਸਾਰੀਆਂ ਗੱਡੀਆਂ ਨੂੰ, ਇਹਨਾਂ ਨੂੰ ਪੁੱਛ ਲਓ। ਹੈਂ?
ਘਰਾਂ ਅਤੇ ਦੁਕਾਨਾਂ ਦੇ ਬਾਹਰ ਖੜੀਆਂ
ਮਾਰਗ ਤੋਂ ਮਲਬਾ ਚੁੱਕਦੀ ਜੇਸੀਬੀ ਦੀਆਂ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਅਭਿਆਨ ਨੰਗਲ ਨਗਰ ਕੌਂਸਲ ਵੱਲੋਂ ਖਵਾਜਾ ਪੀਰ ਮੰਦਰ ਵੱਲ ਜਾਂਦੇ ਮਾਰਗ ਤੇ ਚਲਾਇਆ ਜਾ ਰਿਹਾ ਹੈ। ਇਸ ਸਫਾਈ ਅਭਿਆਨ ਮੌਕੇ ਨੰਗਲ ਨਗਰ ਕੌਂਸਲ ਦੇ ਪ੍ਰਧਾਨ ਸੰਜੇ ਸਾਹਨੀ ਤੇ ਈਓ ਮਨਵੀਰ ਸਿੰਘ ਮੌਕੇ ਤੇ ਮੌਜੂਦ ਰਹੇ। ਪ੍ਰਧਾਨ ਸੰਜੇ ਸਾਹਨੀ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਨੰਗਲ ਨਗਰ ਕੌਂਸਲ ਵੱਲੋਂ ਵਾਰਡਾਂ ਦੀ ਸਫਾਈ ਦਾ ਅਭਿਆਨ ਚਲਾਇਆ ਗਿਆ ਹੈ। ਉਹਨਾਂ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਖਵਾਜਾ ਪੀਰ ਮੰਦਿਰ ਵਿਖੇ ਮਨਾਇਆ ਜਾਣ ਵਾਲਾ ਸਮਾਗਮ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਉਸ ਨੂੰ ਦੇਖਦੇ ਹੋਏ ਮਾਰਗ ਦੀ ਸਫਾਈ ਕੀਤੀ ਜਾ ਰਹੀ ਹੈ। ਇਸ ਮੌਕੇ ਤੇ ਨੰਗਲ ਨਗਰ ਕੌਂਸਲ ਦੇ ਚੇਅਰਮੈਨ ਸੰਜੇ ਸਾਹਨੀ ਨੇ ਆਪਣੇ ਅਧਿਕਾਰੀਆਂ ਨੂੰ ਆਦੇਸ਼ ਜਾਰੀ ਕੀਤੇ ਕਿ ਜਿਨ੍ਹਾਂ ਲੋਕਾਂ ਨੇ ਇਸ ਸੜਕ ਤੇ ਆਪਣੇ ਖਰਾਬ ਅਤੇ ਕਬਾੜ ਵਾਹਨ ਸਥਾਈ ਤੌਰ ਤੇ ਖੜ੍ਹੇ ਕੀਤੇ ਨੇ, ਉਨ੍ਹਾਂ ਸਾਰਿਆਂ ਨੂੰ ਨੋਟਿਸ ਜਾਰੀ ਕੀਤੇ ਜਾਣ ਤੇ 3 ਦਿਨਾਂ ਦੇ ਅੰਦਰ ਉੱਥੋਂ ਵਾਹਨ ਹਟਾਉਣ ਲਈ ਕਿਹਾ ਜਾਵੇ। ਅਗਰ ਲੋਕਾਂ ਵੱਲੋਂ ਵਾਹਨ ਨਹੀਂ ਹਟਾਏ ਗਏ ਤਾਂ ਕੌਂਸਲ ਵੱਲੋਂ ਵਾਹਨ ਚੁੱਕ ਲਏ ਜਾਣਗੇ। ਉਨ੍ਹਾਂ ਕਿਹਾ ਕਿ ਅੱਜ ਇਸ ਰਸਤੇ ਨੂੰ ਪੂਰੀ ਤਰ੍ਹਾਂ ਸਾਫ਼ ਕੀਤਾ ਜਾਵੇਗਾ ਤੇ ਅੱਗੇ ਤੋਂ ਜੋ ਵੀ ਇੱਥੇ ਕੂੜਾ ਸੁੱਟੇਗਾ ਉਸ ਨੂੰ ਭਾਰੀ ਜੁਰਮਾਨਾ ਕੀਤਾ ਜਾਵੇਗਾ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਅਸੀਂ ਪਿਛਲੇ ਕਈ ਦਿਨਾਂ ਤੋਂ ਹਰੇਕ ਵਾਰਡਾਂ ਦੀ ਸਫਾਈ ਦਾ ਅਭਿਆਨ ਚਲਾਇਆ ਹੈ। ਅੱਜ ਜਿਹੜੀ ਹੈ ਅਸੀਂ ਖਵਾਜਾ ਪੀਰ ਮੰਦਿਰ ਹਰ ਸਾਲ ਵੱਡਾ ਪ੍ਰੋਗਰਾਮ ਹੁੰਦਾ ਹੈ, 17, 18, 19 ਦਾ ਸ਼ਾਇਦ ਡੇਟ ਦਾ ਹੈਗਾ ਹੈ। ਅਸੀਂ ਉਸ ਨੂੰ ਦੇਖਦੇ ਹੋਏ ਅੱਜ ਇੱਥੇ ਦਾ ਨੰਬਰ ਸਾਡਾ ਰੋਡ ਦਾ ਆਇਆ। ਇੱਥੇ ਜਿਹੜੇ ਮਲਬੇ ਆ ਜਿੰਨੇ ਵੀ ਪਏ ਆ ਉਹਨਾਂ ਦੀ ਸਫਾਈ ਔਰ ਜਿਹੜਾ ਹੈਗਾ ਇੱਥੇ ਜਿੰਨੀ ਬੂਟੀ ਹੈ ਜਾਂ ਹੋਰ ਹੈ, ਇਹ ਆਪਾਂ ਸਫਾਈ ਕਰਾਵਾਂਗੇ ਪੂਰੀ।
ਤੇ ਸਰ, ਇੱਕ ਗੱਡੀਆਂ?
ਜਿੰਨੀਆਂ ਗੱਡੀਆਂ ਇੱਥੇ ਖੜੀਆਂ ਕੋਈ ਮਹੀਨੇ ਤੋਂ, 2-2 ਮਹੀਨਿਆਂ ਤੋਂ, ਅਸੀਂ ਉਹਨਾਂ ਦੇ ਵੀ ਮਾਲਕਾਂ ਨੂੰ ਜਿਹੜਾ ਹੈਗਾ ਨੋਟਿਸ ਦੇਵਾਂਗੇ ਵੀ ਆਪਣੀਆਂ ਗੱਡੀਆਂ ਜਿਹੜੀਆਂ ਹੈਗੀਆਂ ਰੋਕ ਲਓ, ਚੱਕ ਲਓ। ਅਗਰ ਉਹਨੇ ਇਹ ਨਹੀਂ ਚੱਕੀਆਂ ਤਾਂ ਜਿਹੜੇ ਕੌਂਸਲ ਦੇ ਮੈਂ ਅਫਸਰ ਸਾਹਿਬਾਨ ਆਪਣੇ ਨੂੰ ਇਹਨਾਂ ਨੂੰ ਹੁਕਮ ਦੇ ਦਿੱਤੇ ਵੀ ਜਿਹੜੀਆਂ ਗੱਡੀਆਂ ਨਹੀਂ ਚੱਕੀਆਂ ਉਹਨਾਂ ਨੂੰ ਜਿਹੜਾ ਆਪਣਾ ਕੌਂਸਲ ਲੈ ਜਾਏਗੀ।
ਤੇ ਸਰ, ਇਹ ਪੂਰਾ ਰੋਡ ਸਾਫ਼ ਹੋਣਾ ਜਾ ਰਿਹਾ ਹੈ?
ਜੀ।
ਕਿੱਥੋਂ ਤੋਂ ਕਿੱਥੇ ਤੱਕ ਸਾਫ਼ ਹੋਣਾ ਹੈ?
ਇਹ ਜਿਹੜਾ ਹੈਗਾ ਜਿੰਨਾ ਖਵਾਜਾ ਪੀਰ ਰੋਡ ਹੈ ਮੇਨ ਨਹਿਰ ਦੇ ਨਾਲ ਨਾਲ ਖਵਾਜਾ ਪੀਰ ਤੱਕ ਸਾਫ਼ ਕਰਨਾ ਹੈ। ਬਾਕੀ ਵੀ ਅਸੀਂ ਸਾਰੇ ਵਾਰਡਾਂ ਦੀ ਜਿਹੜੀ ਹੈ ਸਫਾਈ ਐਜ it ਜਿਹੜਾ ਹੈਗਾ ਚਲਾਈ ਰੱਖਾਂਗੇ।
ਸਰ, ਇਹ ਕਈ ਲੋਕਾਂ ਦਾ ਤਾਂ ਪਰਸਨਲ ਮਲਬਾ ਹੈ।
ਦੇਖੋ, ਅੱਜ ਅਸੀਂ ਜਿਹੜਾ ਹੈਗਾ ਇਹ ਮਨ ਬਣਾ ਕੇ ਆਏ ਆ ਵੀ ਇੱਕ ਵਾਰੀ ਅਸੀਂ ਜਿਹੜਾ ਹੈਗਾ ਮਲਬਾ ਟੋਟਲ ਚੱਕ ਦੇਣਾ, ਜਿੰਨਾ ਵੀ ਮਲਬਾ ਹੁਣ ਸਾਨੂੰ ਪਤਾ ਨਹੀਂ ਕਿਹੜਾ ਹੈਗਾ। ਉਸ ਤੋਂ ਬਾਅਦ ਅਸੀਂ ਜਿਹੜਾ ਆਪਣੇ ਜੇਈ ਸਾਹਿਬਾਨਾਂ ਦੀ ਡਿਊਟੀ ਲਗਾਈ ਆ ਵੀ ਜਿਹੜੇ ਇਹਦੀ ਬਿਲਡਿੰਗ ਦੇ ਕੰਮ ਚੱਲਦੇ ਆ ਉਹਨਾਂ ਨੂੰ ਨੋਟਿਸ ਦਿਓ, ਅਗਰ ਉਹ ਮਲਬਾ ਸਿੱਟਦੇ ਆ ਤੇ ਉਹਨਾਂ ਦੇ ਬਣਦੀ ਕਾਰਵਾਈ ਤੇ ਬਣਦਾ ਜੁਰਮਾਨਾ ਵੀ ਕੀਤਾ ਜਾਏਗਾ।